Hi friends, how you doing? My name is Verinder from USA India Today newspaper and Sargam TV USA, and I'm also doing marriagelagan.com. We will find girls and girls for you to marry, and you can call me anytime 510-943-8037, or you can email me sargamtv@gmail.com, or you can fill up your biodata on marriagelagan.com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। MarriageLagan.com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info@marriagelagan.com. We cater for USA, Canada, UK, Australia, India, Fiji and Europe. For more information, call 510-943-8036.
ਅਮਰੀਕਾ 'ਚ ਬਰਫ਼ੀਲੇ ਤੂਫਾਨ ਨੇ ਮਚਾਈ ਤਬਾਹੀ, ਕਾਫੀ ਮੌਤਾਂ ਦਾ ਕੀਤਾ ਜਾ ਰਿਹਾ ਅੰਦੇਸ਼ਾ, ਲੱਖਾਂ ਘਰਾਂ ਦੀ ਬੱਤੀ ਹੋ ਗਈ ਏ ਗੁੱਲ। ਜੀ ਹਾਂ, ਅਮਰੀਕਾ 'ਚ ਭਾਰੀ ਠੰਡ ਕਰਕੇ ਬਰਫ਼ੀਲੇ ਤੂਫਾਨਾਂ ਨੇ ਭਾਰੀ ਤਬਾਹੀ ਮਚਾ ਦਿੱਤੀ ਏ। 23 ਜਨਵਰੀ ਤੋਂ ਸ਼ੁਰੂ ਹੋਏ ਇਸ ਸ਼ਕਤੀਸ਼ਾਲੀ ਸਰਦੀਆਂ ਦੇ ਤੂਫਾਨ ਕਾਰਨ ਹੁਣ ਤੱਕ 14 ਰਾਜਾਂ ਵਿੱਚੋਂ ਕੁਝ ਮੌਤਾਂ ਜਿਹੜੀਆਂ ਹੈਗੀਆਂ ਆ, ਉਹ ਦੱਸਣ ਦਾ ਜਿਹੜਾ ਅੰਦੇਸ਼ਾ ਜਿਹੜਾ ਹੈਗਾ ਦੱਸਿਆ ਜਾ ਰਿਹਾ ਹੈਗਾ। ਤੁਹਾਨੂੰ ਦੱਸ ਦਈਏ ਕਿ ਸਥਾਨਕ ਅਧਿਕਾਰੀਆਂ ਅਤੇ ਮੀਡੀਆ ਰਿਪੋਰਟਾਂ ਅਨੁਸਾਰ ਦੇਸ਼ ਦੇ ਮੱਧ ਪੂਰਬੀ ਹਿੱਸਿਆਂ ਵਿੱਚ ਭਾਰੀ ਬਰਫ਼ਬਾਰੀ ਅਤੇ ਜ਼ੀਰੋ ਤੋਂ ਹੇਠਾਂ ਤਾਪਮਾਨ ਨੇ ਜਨਜੀਵਨ ਨੂੰ ਠੱਪ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ 23 ਜਨਵਰੀ ਨੂੰ ਵਿਕਸਿਤ ਹੋਇਆ ਇਹ ਤੂਫਾਨ ਹਫ਼ਤੇ ਦੇ ਅੰਤ ਵਿੱਚ ਇੱਕ ਵੱਡੇ ਖੇਤਰ ਵਿੱਚ ਫੈਲ ਗਿਆ ਅਤੇ ਸੜਕਾਂ 'ਤੇ ਬਰਫ਼ਬਾਰੀ ਨੇ ਆਵਾਜਾਈ ਨੂੰ ਠੱਪ ਕਰ ਦਿੱਤਾ। ਹਜ਼ਾਰਾਂ ਉਡਾਨਾਂ ਨੂੰ ਰੱਦ ਕਰਨ ਲਈ ਮਜਬੂਰ ਕਰ ਦਿੱਤਾ ਗਿਆ ਅਤੇ ਬਿਜਲੀ ਸਪਲਾਈ ਵਿੱਚ ਵਿਘਨ ਪਾਇਆ। 26 ਜਨਵਰੀ ਤੱਕ ਬਰਫ਼ਬਾਰੀ ਘਟ ਗਈ, ਪਰ ਇੱਕ ਗੰਭੀਰ ਠੰਡੀ ਲਹਿਰ ਬਣੀ ਜੋ ਲੰਬੇ ਸਮੇਂ ਤੱਕ ਜਾਰੀ ਰਹਿਣ ਦੀ ਉਮੀਦ ਹੈ। 27 ਜਨਵਰੀ ਤੱਕ 5.5 ਲੱਖ ਘਰਾਂ ਤੋਂ ਵੱਧ ਦਾ ਕਾਰੋਬਾਰ ਬਿਜਲੀ ਤੋਂ ਬਿਨਾਂ ਸਨ, ਲੋਕ ਜਿਹੜੇ ਹੈਗੇ ਬਿਜਲੀ ਤੋਂ ਬਿਨਾਂ ਸਨ ਅਤੇ ਨਿਊਯਾਰਕ ਸ਼ਹਿਰ ਵਿੱਚ 10 ਲੋਕਾਂ ਦੀ ਜਿਹੜੀ ਹੈਗੀ ਆ ਉਹ ਮੌਤ ਸੋਸ਼ਲ ਮੀਡੀਆ ਉੱਤੇ ਦੱਸੀ ਜਾ ਰਹੀ ਏ। ਮੇਅਰ ਵੱਲੋਂ ਦੱਸਿਆ ਜਾ ਰਿਹਾ ਹੈਗਾ ਕਿ 27 ਜਨਵਰੀ ਨੂੰ ਤਾਪਮਾਨ -13 ਡਿਗਰੀ ਸੈਲਸੀਅਸ ਤੱਕ ਡਿੱਗ ਗਿਆ, ਜੋ ਕਿ 8 ਸਾਲਾਂ ਵਿੱਚ ਸਭ ਤੋਂ ਠੰਡਾ ਸੀ।
ਪਰ ਇਹ ਸਪਸ਼ਟ ਨਹੀਂ ਹੈ ਕਿ ਉਹ ਬੇਘਰ ਸਨ ਜਾਂ ਨਹੀਂ, ਕਿਉਂਕਿ ਕੁਝ ਮੌਤਾਂ ਹੈਗੀਆਂ ਸੀ, ਉਹ ਉਹਨਾਂ ਬਾਰੇ ਮੇਅਰ ਸਾਹਿਬ ਨੇ ਗੱਲ ਕੀਤੀ ਏ। ਮੇਅਰ ਨੇ ਅੱਗੇ ਕਿਹਾ ਕਿ ਕੁਝ ਮ੍ਰਿਤਕ ਪਹਿਲਾਂ ਆਸਰਾ ਪ੍ਰਣਾਲੀ ਦੇ ਸੰਪਰਕ ਵਿੱਚ ਸਨ, ਪਰ ਮੌਤ ਦੇ ਕਾਰਨਾਂ ਦਾ ਹਾਲੇ ਵੀ ਜਾਂਚ ਕੀਤੀ ਜਾ ਰਹੀ ਏ। ਤਾਂ ਦੱਸ ਦਈਏ ਕਿ ਬੇਹੱਦ ਗੰਭੀਰ ਨੈਸ਼ਵਿਲ ਟੈਨੇਸੀ ਵਿੱਚ ਸਥਿਤੀ ਵਿਗੜਨ ਦੀ ਉਮੀਦ ਹੈ, ਜਿੱਥੇ 28 ਜਨਵਰੀ ਦੀ ਸਵੇਰ ਨੂੰ ਤਾਪਮਾਨ -14 ਡਿਗਰੀ ਸੈਲਸੀਅਸ ਤੱਕ ਡਿੱਗ ਸਕਦਾ ਹੈ। 1,35,000 ਤੋਂ ਵੱਧ ਘਰ ਅਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਹਨ। ਬੱਤੀ ਗੁੱਲ ਹੋ ਚੁੱਕੀ ਹੈਗੀ ਆ। ਜਿਨ੍ਹਾਂ ਲੋਕਾਂ ਦਾ ਕਾਰੋਬਾਰ ਹੈਗਾ ਸੀ ਬੱਤੀ ਦੇ ਕਾਰਨ, ਉਹ ਵੀ ਫਿਲਹਾਲ ਠੱਪ ਹੋ ਗਿਆ ਹੈ, ਕਿਉਂਕਿ ਮੌਸਮ ਖਰਾਬ ਹੁੰਦਾ ਹੈ ਤਾਂ ਠੰਡ ਤੋਂ ਬਚਣ ਲਈ ਇੱਥੇ ਆਉਂਦੇ ਹਨ ਲੋਕ, ਜਿਹੜੇ ਆਪਦੇ ਘਰਾਂ ਦੇ ਵਿੱਚ ਰਹਿ ਕੇ ਅੱਗ ਬੁਝਾਓ ਤੋਂ ਅਤੇ ਐਮਰਜੈਂਸੀ ਟੀਮਾਂ ਓਵਰ ਟਾਈਮ ਕੰਮ ਕਰ ਰਹੀਆਂ ਹਨ। ਤਾਂ ਦੱਸ ਦਈਏ ਕਿ ਇਸ ਤੂਫਾਨ ਨਾਲ ਹੋਈਆਂ ਮੌਤਾਂ ਤੋਂ ਵੱਖ-ਵੱਖ ਕਾਰਨ ਦੱਸੇ ਜਾ ਰਹੇ ਹੈਗੇ ਨੇ। ਕੋਈ ਠੰਡ ਕਰਕੇ ਦੱਸ ਰਹੇ ਨੇ, ਜਿਨ੍ਹਾਂ ਦਾ ਤਾਪਮਾਨ ਘੱਟ ਜਿਹੜਾ ਜਾਣ ਕਰਕੇ ਬਰਫੀਲੇ ਸਮੇਂ ਦਿਲ ਦਾ ਦੌਰਾ ਪੈ ਗਿਆ ਹੈ। ਕਈਆਂ ਨੂੰ ਠੰਡ ਤੇ ਫਿਸਲਣ ਨਾਲ ਹਾਦਸੇ ਹੋਏ ਹਨ। ਲੇਕਿਨ ਜਿਹੜੀ ਖਬਰਾਂ ਨਿਕਲ ਕੇ ਸਾਹਮਣੇ ਆ ਰਹੀ ਸੋਸ਼ਲ ਮੀਡੀਆ ਤੇ ਕਾਫੀ ਡਰਾਉਣੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਤੇ ਅਜੇ ਵੀ ਜਿਹੜਾ ਮੌਸਮ ਜਿਹੜਾ ਹੈਗਾ ਆ, ਉਹ ਸਹੀ ਨਹੀਂ ਦਿਖਾਈ ਦੇ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਾਲਾਤ ਹੋਰ ਵਿਗੜ ਸਕਦੇ ਹਨ, ਇਹ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਹੀ ਪਤਾ ਚੱਲੇਗਾ। ਲੇਕਿਨ ਫਿਲਹਾਲ ਉੱਥੋਂ ਦੇ ਜਿਹੜੇ ਲੋਕ ਨੇ, ਉੱਥੋਂ ਦਾ ਪ੍ਰਸ਼ਾਸਨ ਨੇ, ਉਹਨਾਂ ਵੱਲੋਂ ਲੋਕਾਂ ਨੂੰ ਘਰੇ ਰਹਿਣ ਦੀ ਅਤੇ ਆਪਣਾ ਧਿਆਨ ਰੱਖਣ ਦੀ ਖਾਸ ਅਪੀਲ ਕੀਤੀ ਗਈ ਹੈ।
Hi friends, how you doing? My name is Virender from USA India Today newspaper and Sargam TV USA, and I'm also doing marriagelagan.com. We will find girls and girls for you to marry, and you can call me anytime 510-943-8037, or you can email me sargamtv@gmail.com, or you can fill up your biodata on marriagelagan.com. Thank you.
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen. Marriage Lagan is a leading matchmaking services provider. We offer trusted and authentic matrimonial profiles for those who are looking for brides or grooms for marriage. Register at info@marriagelagan.com. We cater for